ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਲੈ ਕੇ ਆਈ ਹਾਂ, ਗਰਮੀਆਂ ਲਈ ਸਪੈਸ਼ਲ ਨੇ, ਟਰੈਂਡੀ ਨੇ, ਐਕਸਕਲੂਸਿਵ ਨੇ, ਰੰਗ ਬਹੁਤ ਪਿਆਰੇ ਪਿਆਰੇ ਨੇ, ਸਮਰ ਸਪੈਸ਼ਲ ਸਾਰੀਆਂ ਕਲੈਕਸ਼ਨਾਂ ਨੇ। ਫਸਟ ਕਲੈਕਸ਼ਨ ਜੋ ਚੱਲ ਰਹੀ ਹੈ ਪਿਓਰ ਕੈਮਰਿਕ ਕਾਟਨ ਦੀ, ਲਗਭਗ 2 ਮੀਟਰ ਦਾ ਤੁਹਾਨੂੰ ਵੱਡੇ ਬਰ ਦੇ ਨਾਲ ਕਾਟਨ, ਕੈਮਰਿਕ ਕਾਟਨ ਦਾ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਜਿਹੜਾ ਉਹ ਵੀ ਪਿਓਰ ਕੈਮਰਿਕ ਕਾਟਨ ਦਾ 2.5 ਮੀਟਰ ਦਾ ਵੱਡੇ ਬਰ ਦੇ ਨਾਲ ਮਿਲੇਗਾ। ਦੁਪੱਟਾ ਜਿਹੜਾ ਆਏਗਾ ਪਿਓਰ ਸ਼ਿਫੋਨ ਦਾ ਆਏਗਾ 2.5 ਮੀਟਰ ਦਾ। ਰੇਟ ਇਹਦਾ 680 ਹੈ। 680 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਗਰਮੀਆਂ ਲਈ ਸਪੈਸ਼ਲ ਕੈਮਰਿਕ ਕਾਟਨ ਦਾ ਬਹੁਤ ਹੀ ਪਿਆਰਾ ਬਾਟਮ ਪਲੇਨ, ਦੁਪੱਟਾ ਪਲੇਨ ਸ਼ਿਫੋਨ ਦਾ। ਲਗਭਗ 20 ਰੰਗਾਂ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਰੰਗ ਸਾਰੇ ਅਵੇਲੇਬਲ ਨੇ, ਸਮਰ ਸਪੈਸ਼ਲ ਰੰਗ ਨੇ, ਬਹੁਤ ਪਿਆਰੇ ਸੋਹਣੇ ਰੰਗ ਨੇ, ਪ੍ਰਿੰਟ ਬਹੁਤ ਪਿਆਰੇ ਨੇ। ਬਾਟਮ ਤੁਹਾਨੂੰ 2.5 ਮੀਟਰ ਦਾ ਪਲੇਨ ਮਿਲੇਗਾ। ਸ਼ਰਟ 2 ਮੀਟਰ ਦੀ ਵੱਡੇ ਬਰ ਦੀ ਪ੍ਰਿੰਟਡ ਮਿਲੇਗੀ ਕੈਮਰਿਕ ਕਾਟਨ ਦੇ ਵਿੱਚ। ਦੁਪੱਟਾ ਸ਼ਿਫੋਨ ਦਾ ਮਿਲੇਗਾ ਸਿਰਫ ਤੇ ਸਿਰਫ 680 ਦੇ ਵਿੱਚ। ਪਿਓਰ ਸਲੱਬ ਕਾਟਨ ਵਿੱਚ 2.5 ਮੀਟਰ ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਨਾਲ, ਪਿਓਰ ਕਾਟਨ ਦਾ ਕੈਮਰਿਕ ਕਾਟਨ ਦਾ 2.5 ਮੀਟਰ ਦਾ ਪਲੇਨ ਬਾਟਮ ਮਿਲੇਗਾ ਤੁਹਾਨੂੰ। ਦੁਪੱਟਾ ਕੋਟਾ ਡੋਰੀਆ ਦਾ ਚੈੱਕ ਮਿਲੇਗਾ, ਪੈਚ ਵਰਕ ਹੋਇਆ ਤੇ ਫੋਰ ਸਾਈਡ ਤੇ ਲੈਸ ਲੱਗੀ ਹੈ। ਇਹਨਾਂ ਦਾ ਰੇਟ ਵੀ ਜਿਹੜਾ 680 ਹੈ। ਸ਼ਰਟ ਬਹੁਤ ਵਧੀਆ ਪਿਆਰੀ ਪ੍ਰਿੰਟਡ ਹੋਈ ਹੈ, ਦੁਪੱਟੇ ਤੇ ਸੇਮ ਨਾਲ ਦੀ ਲੈਸ ਲੱਗੀ ਹੈ, ਬਾਟਮ ਪਲੇਨ ਆਏਗਾ। ਇਹਨਾਂ ਸੂਟਾਂ ਵਿੱਚ ਜਿਹੜੇ ਨੇ 11 ਰੰਗ ਨੇ। 680 ਵਿੱਚ ਗਰਮੀਆਂ ਲਈ ਸਪੈਸ਼ਲ ਬਹੁਤ ਪਿਆਰੇ ਸੋਹਣੇ ਸੂਟ ਆਏ ਨੇ, ਰੰਗ ਬੜੇ ਪਿਆਰੇ ਨੇ। ਸਾਰੀਆਂ ਜਿੰਨੀਆਂ ਵੀ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਸਪੈਸ਼ਲ ਐਡ ਕੀਤੀਆਂ ਨੇ, ਕਾਟਨ ਦੀਆਂ ਨੇ। ਇਹ ਜਿਹੜੀ ਕਲੈਕਸ਼ਨ ਤੁਹਾਨੂੰ ਮਿਲ ਰਹੀ ਇਸ ਵੇਲੇ ਸਕਰੀਨ ਤੇ ਸ਼ੋਅ ਹੋ ਰਹੀ ਹੈ, 5 ਮੀਟਰ ਦਾ ਪ੍ਰਿੰਟਡ ਤੁਹਾਨੂੰ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਕਾਫੀ ਨੇ, ਕੁਝ ਕਲੈਕਸ਼ਨਾਂ ਜਿਹੜੀਆਂ ਨੇ ਉਹ ਥੋੜ੍ਹੀਆਂ ਬਹੁਤੀਆਂ ਇੱਧਰ ਉੱਧਰ ਹੋ ਗਈਆਂ ਨੇ। ਇਹ ਵਾਲੀ ਜਿਹੜੀ ਕਲੈਕਸ਼ਨ ਹੈ ਪਿਓਰ ਕੈਮਰਿਕ ਸਪੋਰਟ ਕਾਟਨ ਦੇ ਵਿੱਚ ਤੁਹਾਨੂੰ ਲਗਭਗ 4 ਮੀਟਰ ਦਾ ਕੱਪੜਾ ਮਿਲੇਗਾ, ਜਿਹੜਾ ਕਿ ਵੱਡੇ ਬਰ ਦੇ ਨਾਲ ਆਉਂਦਾ ਹੈ ਤੇ 5 ਮੀਟਰ ਵਾਲਾ ਸੂਟ ਬਣ ਜਾਂਦਾ। ਸੇਲ ਦੇ ਆਏ ਨੇ ਸੂਟ ਸਿਰਫ ਤੇ ਸਿਰਫ 560 ਰੁਪਿਆਂ ਦੇ ਵਿੱਚ, ਫ੍ਰੀ ਸ਼ਿਪਿੰਗ ਚਾਰਜਸ। ਇਹਨਾਂ ਵਿੱਚ ਲਗਭਗ 35 ਕਲਰ ਅਵੇਲੇਬਲ ਨੇ ਤੇ ਸਾਰੇ ਹੀ ਸੂਟ ਜਿੰਨੇ ਵੀ ਐਡ ਕੀਤੇ ਨੇ ਸਾਰੇ ਰੰਗ ਅਵੇਲੇਬਲ ਨੇ। ਡਿਜ਼ਾਈਨ ਬੜੇ ਪਿਆਰੇ ਨੇ, ਪ੍ਰਿੰਟ ਵੱਡੀ ਬੂਟੀ ਦਾ ਵੀ ਹੋਇਆ ਤੇ ਛੋਟੀ ਬੂਟੀ ਦਾ ਵੀ ਹੋਇਆ, ਹਰ ਤਰ੍ਹਾਂ ਦੇ ਪ੍ਰਿੰਟ ਤੇ ਡਿਜ਼ਾਈਨ ਇਹਨਾਂ ਸੂਟਾਂ ਵਿੱਚ ਹੈਗੇ ਨੇ। ਸੂਟ ਇਹਨਾਂ 'ਚੋਂ ਕੋਈ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਵਿੱਚੋਂ। ਰੰਗ, ਡਿਜ਼ਾਈਨ, ਪੈਟਰਨ ਸਾਰੇ ਅਵੇਲੇਬਲ ਨੇ, ਕਿਸੇ ਵੀ ਸੂਟ ਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ। ਰੰਗ ਇੱਕ ਤੋਂ ਇੱਕ ਨੇ, ਗਰਮੀਆਂ ਲਈ ਸਪੈਸ਼ਲ ਸਾਰੇ ਹੀ ਰੰਗ ਨੇ।
ਬਾਕੀ ਜੇਕਰ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਨਾ ਕਲੀਅਰ ਹੋਏ, ਇਹਦੀ ਕਲੈਰੀਫਿਕੇਸ਼ਨ ਹੋਏ, ਤਾਂ ਨੰਬਰ 'ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦੇਣਾ। ਤੁਸੀਂ ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੋਗੇ, ਤੁਹਾਨੂੰ ਉਹਦੀ ਜਿਹੜੀ ਡਿਟੇਲ ਹੈ, ਡਿਸਕ੍ਰਿਪਸ਼ਨ ਹੈ, ਉਹਨਾਂ ਰਿਲੇਟਡ ਜੋ ਵੀ ਹੋਰ ਆਪਸ਼ਨ ਅਵੇਲੇਬਲ ਨੇ, ਸਾਰੀਆਂ ਤੁਹਾਨੂੰ ਮੈਂ ਸੈਂਡ ਕਰ ਦਿਆਂਗੀ। ਬਾਟਮ ਪਲੇਨ ਤੇ ਸ਼ਰਟ ਪ੍ਰਿੰਟਡ ਦੇ ਨਾਲ ਬਹੁਤ ਪਿਆਰੇ ਪਿਓਰ ਰੇਓਨ ਕਾਟਨ ਦੇ ਵੱਡੇ ਪਰ ਦੇ ਨਾਲ 2 ਮੀਟਰ ਦੀ ਸ਼ਰਟ ਮਿਲੇਗੀ ਡਿਜੀਟਲ ਪ੍ਰਿੰਟ ਵਾਲੀ। ਰਿਓਨ ਦਾ 2.5 ਮੀਟਰ ਦਾ ਬਾਟਮ ਮਿਲੇਗਾ। ਇਹ ਸੂਟ ਤੁਹਾਨੂੰ ਤਿੰਨ ਬਾਈ ਕਰਨੇ ਹੋਣਗੇ। ਤਿੰਨੇ ਸੂਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਬਾਈ ਕਰ ਸਕਦੇ ਹੋ। ਇਹਨਾਂ ਵਿੱਚ 40 ਰੰਗ ਅਵੇਲੇਬਲ ਨੇ ਤੇ ਸਿਰਫ ਤੇ ਸਿਰਫ 1150 ਰੁਪਿਆਂ ਦੇ ਵਿੱਚ ਇਹ ਜਿਹੜੇ ਸੂਟ ਨੇ, ਤੁਸੀਂ ਤਿੰਨ ਆਪਣੀ ਚੋਇਸ ਦੇ ਅਕੋਰਡਿੰਗਲੀ, ਚਾਹੇ ਉਹ ਸੇਮ ਚਾਹੇ ਡਿਫਰੈਂਟ ਡਿਫਰੈਂਟ ਬਾਈ ਕਰ ਸਕਦੇ ਹੋ, ਉਹ ਕੋਈ ਲਿਮਟ ਨਹੀਂ ਹੈ। 40 ਰੰਗਾਂ ਵਿੱਚ ਆਏ ਨੇ, 1150 ਰੁਪਏ ਦੇ ਤਿੰਨ ਸੂਟ ਮਿਲ ਜਾਣਗੇ। ਲਗਭਗ ਇੱਕ ਸੂਟ 550 ਰੁਪਏ ਦਾ ਪਏਗਾ ਤੁਹਾਨੂੰ। ਇਹਨਾਂ ਸੂਟਾਂ ਵਿੱਚੋਂ ਜੇਕਰ ਤੁਸੀਂ ਇੱਕ ਸੂਟ ਬਾਈ ਕਰੋਗੇ, ਉਹ ਤੁਹਾਨੂੰ ਲਗਭਗ 550 ਤੋਂ 600 ਦੇ ਵਿੱਚ ਪਏਗਾ ਤੇ ਜੇਕਰ ਤੁਸੀਂ ਤਿੰਨ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਸਿਰਫ ਤੇ ਸਿਰਫ 1150 ਰੁਪਿਆਂ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ, ਜਿਹੜੇ ਕਿ ਫਿਰ ਤੁਹਾਨੂੰ 400 ਰੁਪਏ ਤੱਕ ਤੋਂ ਵੀ ਸਸਤਾ ਪਏਗਾ। ਬਾਟਮ ਪਲੇਨ ਹੈ, 2.5 ਮੀਟਰ ਦੀ ਸ਼ਰਟ 2 ਮੀਟਰ ਦੀ ਵੱਡੇ ਪਰ ਦੇ ਨਾਲ ਪ੍ਰਿੰਟਡ ਆਏਗੀ ਰਿਓਨ ਵਿੱਚ। ਤਿੰਨ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ 1150 ਰੁਪਿਆਂ ਦੇ ਵਿੱਚ। ਸਮਰ ਸਪੈਸ਼ਲ ਨੇ, ਗਰਮੀਆਂ ਲਈ ਸਪੈਸ਼ਲ ਸੂਟ ਨੇ, ਬਹੁਤ ਪਿਆਰੇ ਰੰਗ ਨੇ, ਸੋਹਣੇ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਬਾਕੀ ਕੋਈ ਵੀ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਪਲੇਨ ਸੂਟਾਂ ਵਿੱਚ ਪਿਓਰ ਕੈਮਰਿਕ ਕਾਟਨ ਦੀ 60-60 ਕੁਆਲਿਟੀ ਆਈ ਹੈ, ਅਰਵਿੰਦ ਬ੍ਰਾਂਡ ਦੀ ਫੈਬਰਿਕ ਹੈ। ਵੱਡੇ ਪਰ ਦੇ ਨਾਲ ਤੁਹਾਨੂੰ 4 ਮੀਟਰ ਦੇ ਲਗਭਗ ਦਾ ਕੱਪੜਾ ਮਿਲ ਜੇਗਾ। ਰੰਗ ਇਹਦੇ ਵਿੱਚ 30 ਨੇ, 30 ਰੰਗ ਅਵੇਲੇਬਲ ਨੇ ਇਹਨਾਂ ਵਿੱਚ। ਬੁਕਿੰਗ ਕਰਨੀ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਨਲਿਮਿਟਿਡ ਸਟਾਕ ਇਹਦੇ ਵਿੱਚ ਅਵੇਲੇਬਲ ਹੈ। ਇਹ ਵਾਲੇ ਪਹਿਲੇ ਹੀ ਸੂਟਾਂ ਦੇ ਰੰਗ ਥੋੜ੍ਹੇ ਇੱਧਰ ਉੱਧਰ ਮਿਕਸ ਮੈਚ ਹੋ ਗਏ ਨੇ। ਬਾਕੀ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਗਰਮੀਆਂ ਲਈ ਸਪੈਸ਼ਲ ਐਡ ਕੀਤੇ ਨੇ, ਜਿਹੜੇ ਵੀ ਫੈਬਰਿਕ ਦੇ ਵਾਲੇ ਵਿੱਚ ਜਾਂ ਜਿਹੜੇ ਵੀ ਰੇਟ ਵਾਲੇ, ਸਾਰੇ ਦੇ ਸਾਰੇ ਸੂਟ ਅਵੇਲੇਬਲ ਨੇ। ਪਲੇਨ ਸੂਟਾਂ ਦਾ ਟ੍ਰੈਂਡ ਆਇਆ ਹੈ। 30 ਰੰਗਾਂ ਵਿੱਚ ਤੁਹਾਨੂੰ ਬੜੇ ਹੀ ਪਿਆਰੇ ਕੈਮਰਿਕ ਕਾਟਨ ਦੇ 4 ਮੀਟਰ ਦੇ ਲਗਭਗ ਸੂਟ ਮਿਲ ਜੇਗਾ। ਬਿਲਕੁਲ ਪਲੇਨ ਸੂਟ ਮਿਲੇਗਾ, ਗਰਮੀਆਂ ਲਈ ਸਪੈਸ਼ਲ ਹੈ। ਤੁਸੀਂ ਇਹਦੇ ਉੱਪਰ ਅਗਰ ਕੋਈ ਲੈਸ ਵਗੈਰਾ, ਬਟਨ ਵਗੈਰਾ ਲਗਾ ਕੇ ਆਪਣੇ ਅਕੋਰਡਿੰਗਲੀ ਇਹਨੂੰ ਇੱਕ ਵੱਖਰੀ ਤੇ ਸੋਹਣੀ ਲੁੱਕ ਦੇ ਸਕਦੇ ਹੋ, ਤੁਹਾਡੀ ਚੋਇਸ ਹੈ। ਪਲੇਨ ਫੈਬਰਿਕ ਮਿਲੇਗਾ, ਸਿਰਫ ਤੇ ਸਿਰਫ 560 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ ਗਰਮੀਆਂ ਲਈ ਸਪੈਸ਼ਲ ਕੈਮਰਿਕ ਕਾਟਨ ਦਾ।
ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ, ਇਹਨਾਂ ਸਾਰਿਆਂ ਦੇ ਵਿੱਚ ਰੰਗ ਕਾਫੀ ਅਵੇਲੇਬਲ ਨੇ ਤੇ ਸਾਰੇ ਹੀ ਸੂਟ ਗਰਮੀਆਂ ਲਈ ਸਪੈਸ਼ਲ ਨੇ। ਅਗਰ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 6239245750 ਤੇ ਜਾ ਕੇ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਮੇਰਾ ਡੇਲੀ ਸਟੇਟਸ ਤੇ ਅਪਡੇਟਸ ਆਉਣਗੀਆਂ, ਉਹ ਸ਼ੋਅ ਹੋ ਜਾਇਆ ਕਰਨਗੀਆਂ। ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਤੁਹਾਨੂੰ ਡੇਲੀ ਦੀਆਂ ਜੋ ਵੀ ਅਪਡੇਟਸ ਹੋਣਗੀਆਂ ਸੂਟਾਂ ਦੀਆਂ, ਉਹ ਤੁਹਾਡੇ ਤੱਕ ਪਹੁੰਚ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਵਾਲੇ ਸਾਰੇ ਸੂਟ ਗਰਮੀਆਂ ਲਈ ਸਪੈਸ਼ਲ ਨੇ ਤੇ ਸਾਰੇ ਹੀ ਸੂਟ ਅਵੇਲੇਬਲ ਨੇ। ਬਾਟਮ ਪਲੇਨ ਤੇ ਪ੍ਰਿੰਟ ਸ਼ਰਟ ਦੇ ਨਾਲ ਸਲਬ ਕਾਟਨ ਵਿੱਚ 2.5 ਮੀਟਰ ਦਾ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਜਿਹੜਾ ਆਏਗਾ, ਕੈਮਰਿਕ ਕਾਟਨ ਦਾ ਆਏਗਾ 2.5 ਮੀਟਰ ਦਾ। ਪਲੇਨ ਬਾਟਮ ਹੈ, ਸ਼ਰਟ ਪ੍ਰਿੰਟਡ ਹੈ। ਰੰਗ ਇਹਦੇ ਵਿੱਚ 25 ਦੇ ਕਰੀਬ ਹੈਗੇ ਨੇ ਤੇ ਇਹ ਤੁਹਾਨੂੰ ਤਿੰਨ ਸੂਟ ਸਿਲੈਕਟ ਕਰਨੇ ਹੋਣਗੇ, ਤਿੰਨੇ ਹੀ ਤੁਸੀਂ ਖੁਦ ਸਿਲੈਕਟ ਕਰ ਸਕਦੇ ਹੋ। ਤਿੰਨ ਸੂਟ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ 1100 ਰੁਪਿਆਂ ਦੇ ਵਿੱਚ। ਸਪੈਸ਼ਲ ਆਫਰਾਂ ਦੇ ਨਾਲ ਇਹ ਸੂਟ ਆਏ ਨੇ, 1100 ਦੇ ਵਿੱਚ ਤਿੰਨ ਸੂਟ। ਤੁਸੀਂ ਅਗਰ ਚਾਹੋ ਤਾਂ ਸੇਮ ਬਾਈ ਕਰ ਸਕਦੇ ਹੋ ਤੇ ਜੇਕਰ ਤੁਸੀਂ ਡਿਫਰੈਂਟ ਡਿਫਰੈਂਟ ਬਾਈ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ। ਰੰਗ ਇਹਦੇ ਵਿੱਚ ਲਗਭਗ 25 ਨੇ ਤੇ ਸਾਰੇ ਦੇ ਸਾਰੇ ਰੰਗ ਅਵੇਲੇਬਲ ਨੇ। ਕੁਝ ਸੂਟ ਆਣਗੇ ਛੋਟੀ ਬਰੀਕ ਬੂਟੀ ਵਾਲੇ, ਕੁਝ ਬਰੋਡ ਫਲਾਵਰਿੰਗ ਵਾਲੇ ਆਣਗੇ। ਸਿਰਫ ਤੇ ਸਿਰਫ 1100 ਰੁਪਿਆਂ ਦੇ ਵਿੱਚ ਸਲਬ ਕਾਟਨ ਦੀ ਸ਼ਰਟ ਤੇ ਕੈਮਰਿਕ ਕਾਟਨ ਦਾ 2.5 ਮੀਟਰ ਦਾ ਬਾਟਮ ਮਿਲ ਜੇਗਾ। ਰੰਗ ਸਾਰੇ ਅਵੇਲੇਬਲ ਨੇ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.